ਅੱਜ ਕਾਫੀ ਦਿਨਾਂ ਬਾਅਦ ਜਿਹੜੇ US immigration ਸੰਬੰਧੀ ਜਿਹੜੇ ਅਪਡੇਟਸ ਆ ਉਹ ਤੁਹਾਡੇ ਵਾਸਤੇ ਲੈ ਕੇ ਆਏ ਆ ਤੇ ਕਾਫੀ ਦਿਨਾਂ ਬਾਅਦ ਨਵ ਬੋਪਾਰਾਏ ਅਮਰੀਕਾ ਤੋਂ ਮੇਰੇ ਨਾਲ ਜੁੜੇ ਆ। ਪਹਿਲਾਂ ਵੀ ਜੁੜਦੇ ਰਹਿੰਦੇ ਆ। ਅਮਰੀਕਾ ਬਾਰੇ ਬਹੁਤ ਜਿਹੜੇ ਮੇਜਰ ਅਪਡੇਟਸ ਹੁੰਦੇ ਆ, ਅਥੈਂਟੀਕੇਟਡ ਨਿਊਜ਼ ਹੁੰਦੀਆਂ, ਉਹ ਸ਼ੇਅਰ ਕਰਦੇ ਆ। ਅੱਜ ਦਾ ਜਿਹੜਾ ਪੋਡਕਾਸਟ ਆ ਬਹੁਤ ਮਹੱਤਵਪੂਰਨ ਹੈ, ਕੱਲੀ ਕੱਲੀ ਗੱਲ ਸੁਣਨ ਵਾਲੀ ਆ, ਮਿਸ ਨਾ ਕਰਿਓ ਜੇ। ਬਹੁਤ ਵੱਡੇ ਮੇਜਰ ਤੇ ਖਤਰਨਾਕ ਜਿਹੜੇ ਹੈਗੇ ਆਪਾਂ ਕਹਿੰਦੇ ਆ ਵੀ ਅਪਡੇਟਸ ਅਮਰੀਕਾ ਨੂੰ ਲੈ ਕੇ ਆਏ ਆ, ਉਹ ਬਾਈ ਜੀ ਕੱਲਾ ਕੱਲਾ ਦੱਸਣਗੇ। ਸਾਰਿਆਂ ਤੋਂ ਪਹਿਲਾਂ ਆਪਾਂ ਬਾਈ ਜੀ ਦਾ ਰਸਮੀ ਤੌਰ ਤੇ ਇਸ ਪੋਡਕਾਸਟ ਦੇ ਵਿੱਚ ਸਵਾਗਤ ਕਰ ਲਈਏ। ਬੋਪਾਰਾਏ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you Gavi ਜੀ। ਸਾਰੇ ਸੁਣਦੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਤੁਸੀਂ ਠੀਕ ਕਿਹਾ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਅਪਡੇਟ ਸਾਡੇ ਜਿਹੜੀ ਕਮਿਊਨਿਟੀ ਆ ਇੱਥੇ ਮੈਨੂੰ ਮਿਲਦੇ ਨੇ ਨਾਲ ਦੇ ਮੁੰਡੇ, ਉਹ ਬਹੁਤ ਹੀ ਸਹਿਮ ਚ ਨੇ, ਡਰ ਚ ਨੇ, ਤੇ ਮੈਨੂੰ ਲੱਗਾ ਵੀ ਇਹ ਜਿਹੜੇ ਨਿਊਜ਼ ਆ ਜਾਂ ਜਿਹੜੀ ਜਾਣਕਾਰੀ ਆ ਆਪਣੇ ਲੋਕਾਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਆ।
ਜੀ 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 ਹਾਂਜੀ, ਪਹਿਲਾਂ ਬਾਈ ਜੀ ਆਪਾਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ।
ਸੋ ਹਾਂਜੀ।
ਅਮਰੀਕਾ ਦੇ ਜਿਹੜੇ ਟਰੱਕ ਡਰਾਈਵਰ ਆ ਉਹਨਾਂ ਨੂੰ ਲੈ ਕੇ ਬਹੁਤ ਹੀ ਵੱਡੇ ਲੈਵਲ 'ਤੇ ਇੱਕ ਲਾਅ ਜਿਹੜਾ ਹੈਗਾ ਉਹਦੀ ਇਨੈਕਟਮੈਂਟ ਗੌਰਮੈਂਟ ਕਰ ਰਹੀ ਹੈ। ਸ਼ਾਇਦ ਉਹਨੂੰ ਮੈਨੂੰ ਲੱਗਦਾ ਇਨੈਕਟਮੈਂਟ ਹੋ ਗਈ ਹੈ, ਇੰਪਲੀਕੇਸ਼ਨ ਉਹਦੀ ਰਹਿ ਗਈ ਹੈ। ਅਤੇ ਉਹਦੇ ਬਾਰੇ ਦੱਸੋਗੇ ਵੀ ਕੀ ਉਹ ਲਾਅ ਹੈਗਾ, ਕੀ ਉਹਦੇ 'ਚ ਫਲਾਅ ਅਤੇ ਜਿਹੜਾ ਟਰੱਕ ਡਰਾਈਵਰ ਆ ਉਹਨਾਂ ਨੂੰ ਕੀ ਨੁਕਸਾਨ ਹੈ ਇਸ ਲਾਅ ਦਾ?
ਹਾਂਜੀ, ਤੁਹਾਡੀ ਆਵਾਜ਼ ਵਿੱਚ ਥੋੜ੍ਹੀ ਆ ਰਹੀ ਸੀ।
ਹਾਂਜੀ, ਮੈਂ ਦੁਬਾਰਾ ਸਵਾਲ ਕਰਾਂ ਜੀ?
ਹਾਂ, ਮੈਂ ਤਾਂ ਸਮਝ ਲੱਗ ਗਈ ਮੈਨੂੰ ਤੁਹਾਡੇ ਸਵਾਲ ਦੀ।
ਹਾਂਜੀ, ਚਲੋ ਮੈਂ ਦੁਬਾਰਾ ਸਵਾਲ ਪੁੱਛ ਲੈਂਦਾ ਵੀ ਜਿਹੜੇ ਟਰੱਕ ਡਰਾਈਵਰਾਂ ਨੂੰ ਲੈ ਕੇ ਜਿਹੜੀ US government ਨੇ ਲਾਅ ਬਣਾਇਆ, ਸ਼ਾਇਦ ਉਹ ਲਾਗੂ ਕਰਨ ਵਾਲਾ ਰਹਿ ਗਿਆ, ਬਸ ਬਣ ਗਿਆ।
ਇਹ ਮੇਰੇ ਸਾਹਮਣੇ ਨਾ ਹਾਂਜੀ, ਕਰ ਲਓ।
ਉਹਦੇ ਵਿੱਚ ਜਿਹੜੇ ਟਰੱਕ ਡਰਾਈਵਰਾਂ ਨੂੰ ਕੀ ਲਾਸ ਹੈ, ਕੀ ਉਹਦੇ ਵਿੱਚ ਫਲਾਅ ਹੈਗੇ ਆ, ਕੀ ਉਹਦੇ ਵਿੱਚ ਪੈਨਲਟੀਜ਼ ਆ, ਕੀ ਉਹਦੇ 'ਚ ਸਖਤੀ ਹੈ, ਉਹਦੇ ਬਾਰੇ ਦੱਸੋ ਸਾਨੂੰ ਮਾੜਾ ਜਿਹਾ।
ਹਾਂਜੀ, ਇਹ ਮੇਰੇ ਸਾਹਮਣੇ ਪਿਆ ਆ ਪ੍ਰੈਜ਼ੀਡੈਂਟਲ ਐਕਸ਼ਨ, ਟਰੰਪ ਦਾ ਐਗਜ਼ੀਕਿਊਟਿਵ ਆਰਡਰ ਆ।
ਜੀ।
ਇਹ April 28, 2025 ਦਾ ਉਹਨਾਂ ਨੇ ਜਾਰੀ ਕੀਤਾ ਵਾ।
ਜੀ।
ਉਹਦੇ ਵਿੱਚ ਇਹ ਸਾਰਾ ਡਿਫਾਈਨ ਕੀਤਾ ਵਾ ਵੀ ਆਪਾਂ ਜਿਹੜੇ ਅਮਰੀਕਨ ਟਰੱਕ ਡਰਾਈਵਰਸ ਨੇ, ਇਹਨਾਂ ਦੇ ਵਿੱਚ ਜਿਹੜੇ ਇੰਗਲਿਸ਼ ਨਹੀਂ ਬੋਲਦੇ ਜਾਂ ਇੰਗਲਿਸ਼ ਨਹੀਂ ਸਮਝਦੇ, ਉਹਨਾਂ ਨੂੰ ਮਤਲਬ ਕਿੱਦਾਂ ਆਪਾਂ ਜਿਹੜੀ ਹੈ ਰੂਲ ਹੈ ਇੰਗਲਿਸ਼ ਦਾ ਇਨਫੋਰਸ ਕਰਾਂਗੇ।
ਜੀ, ਠੀਕ ਹੈ।
ਉਹਦੇ ਚ ਉਹਨਾਂ ਪ੍ਰੋਫੀਸ਼ੀਐਂਸੀ ਇਨ ਇੰਗਲਿਸ਼ ਜਿਹੜੀ ਕਿ ਉਹਨੇ ਕਿਹਾ "which I designate as our official national language in Executive Order 14224 of March 1, 2025"।
ਜੀ।
ਉਹਦੇ ਵਿੱਚ ਉਹਨੇ ਇੰਗਲਿਸ਼ ਨੂੰ US ਦੀ ਅਫੀਸ਼ੀਅਲ ਲੈਂਗੁਏਜ ਜਿਹੜੀ ਆ ਦੁਬਾਰਾ ਤੋਂ ਮਤਲਬ ਮੰਨਿਆ ਵਾ।
ਜੀ।
ਤੇ should be a non negotiable safety requirement for professional driver। ਇਹਦਾ ਮਤਲਬ ਵੀ ਇਹ ਨਾਨ ਨੈਗੋਸ਼ੀਏਬਲ ਸੇਫਟੀ ਰਿਕੁਆਇਰਮੈਂਟ ਆ, ਇਹਦੇ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ ਜਿਹਨੂੰ ਮਾੜੀ ਜਿਹੀ ਘੱਟ ਆਉਂਦੀ ਜਾਂ ਵੱਧ ਆਉਂਦੀ ਆ, ਕਿਉਂਕਿ ਇਹਦੇ ਵਿੱਚ ਸਾਰੀ ਅਮਰੀਕਨ ਜਿਹੜੀ ਪਾਪੂਲੇਸ਼ਨ ਆ ਉਹਨਾਂ ਦੀ ਸੇਫਟੀ ਆ ਸੜਕਾਂ ਤੇ ਜਿਹੜੇ ਚੱਲ ਰਹੇ ਆ।
ਜੀ। ਜੀ ਜੀ ਜੀ।
ਜਿਹੜਾ ਡਰਾਈਵਰ ਸਾਈਨ ਰੀਡ ਕਰ ਸਕਦਾ ਜਾਂ ਪੁਲਿਸ ਦੇ ਨਾਲ ਮਤਲਬ ਜੇ ਉਹ ਖਿਲਾਰਦੀ ਸਟਾਪ ਕਰਦੀ, ਉਹਨਾਂ ਨਾਲ ਗੱਲਬਾਤ ਨਹੀਂ ਕਰ ਸਕਦਾ, ਜਾਂ ਇੰਪੋਰਟੈਂਟ ਜਿਹੜੇ ਹੈਗੇ ਆ ਕਾਰਗੋ weight limit ਨਹੀਂ ਸਮਝਦਾ, ਉਹ ਸਾਰਾ ਡੇਂਜਰ ਉਹਨਾਂ ਮੰਨਿਆ ਵਾ ਤੇ ਉਹਨਾਂ ਨੂੰ ਆਊਟ ਆਫ ਸਰਵਿਸ ਕਰਤਾ ਜਾਊਗਾ।
ਜੀ। ਜੀ।
ਤੇ ਮੇਰੇ ਨਾਲ ਵੀ ਇੰਨੀ ਹਾਈ ਲੈਵਲ ਤੇ ਉਹ ਕਿੱਦਾਂ ਇਨਫੋਰਸ ਕਰਨਗੇ, ਮਤਲਬ ਇੱਕ ਇੱਕ ਡਰਾਈਵਰ ਨੂੰ ਕਿੱਦਾਂ ਫੜਨਗੇ?
ਜੀ।
ਉਹਨਾਂ ਦੀ ਜਾਣਕਾਰੀ ਲਈ ਮੈਂ ਦੱਸਦਾ ਕਿ ਉਹਨਾਂ ਕੋਲ ਜਦੋਂ ਆਪਾਂ ਲਾਇਸੈਂਸ ਅਪਲਾਈ ਕਰਦੇ ਹਾਂ CDL, ਤਾਂ ਇੱਕ ਐਪਲੀਕੇਸ਼ਨ ਦਿੰਦੇ ਹਾਂ।
ਜੀ। ਜੀ।
ਜਦੋਂ ਐਪਲੀਕੇਸ਼ਨ ਦਿੰਦੇ ਹਾਂ, ਉਹਦੇ ਵਿੱਚ ਸਾਰਾ ਸਾਡਾ ਹੁੰਦਾ ਟੈਸਟ ਪਾਸ ਕੀਤੇ ਦਾ ਵਿੱਚ ਰਿਕਾਰਡ ਵਿੱਚ ਸਾਡੇ ਸਾਰਾ ਬਾਇਓਡਾਟਾ ਹੁੰਦਾ ਵਾ, ਤੇ ਉਹ ਉਹਨਾਂ ਦੇ ਕੋਲ ਪਿਆ ਵਾ। ਉਹ ਉਹਨਾਂ ਨੇ ਕਿਹਾ ਵੀ ਸੈਕਟਰੀ ਆਫ ਟਰਾਂਸਪੋਰਟੇਸ਼ਨ ਦੇ ਨਾਲ ਮਿਲ ਕੇ ਆਪਾਂ ਉਸ ਜਿੰਨੇ ਵੀ ਲਾਇਸੈਂਸ ਦੀ ਐਪਲੀਕੇਸ਼ਨ ਆ, ਇਹ ਸਾਰੀਆਂ ਚੈੱਕ ਕਰਾਂਗੇ, ਘੋਖਾਂਗੇ।
ਜੀ।
ਜੇ ਸਾਨੂੰ ਮਾੜਾ ਮੋਟਾ ਵੀ ਡਿਸਕ੍ਰਿਪੈਂਸੀ ਮਿਲੂਗੀ ਤੇ ਆਪਾਂ ਇਹ ਜਿਹੜਾ ਉਸ ਡਰਾਈਵਰ ਨੂੰ ਬੁਲਾ ਕੇ ਜਾਂ ਉਹਨੂੰ ਮਤਲਬ ਕੰਟੈਕਟ ਕਰਕੇ ਇਹ ਉਹਨੂੰ ਮਤਲਬ ਆਊਟ ਆਫ ਸਰਵਿਸ ਕਰਤੇ ਜਾਊਗਾ ਤੇ ਜਾਂ ਫਿਰ ਕੋਈ ਹੋਰ ਪੈਨਲਟੀ ਜਾਂ ਜੁਰਮਾਨੇ ਦੇ ਤੌਰ ਤੇ ਉਹਨੂੰ ਮਤਲਬ ਸਜ਼ਾ ਦਿੱਤੀ ਜਾਊਗੀ।
ਹੂੰ। ਠੀਕ ਹੈ। ਇੱਕ ਹਾਂਜੀ, ਬੋਲੋ ਬੋਲੋ ਬੋਲੋ, ਤੁਸੀਂ ਕੰਟੀਨਿਊ ਕਰੋ।
ਹਾਂਜੀ, ਤੇ ਇਹਦੇ ਵਿੱਚ ਉਹਨਾਂ ਨੇ ਹਾਂਜੀ, ਉਹਨਾਂ ਨੇ ਮਤਲਬ ਇਹੋ ਕਿਹਾ ਵੀ ਦੁਬਾਰਾ ਦੁਬਾਰਾ ਇਸੇ ਵਿੱਚ ਉਹਨਾਂ ਨੇ ਜ਼ੋਰ ਦਿੱਤਾ ਵੀ ਸਾਡੇ ਜਿਹੜੇ ਅਮਰੀਕਨ ਟਰੱਕਰਸ ਆ ਉਹਨਾਂ ਦੀ ਵੀ ਸੇਫਟੀ ਵਿੱਚ ਹੀ ਆ, ਕਿਉਂਕਿ ਦੇਖੋ ਐਕਸੀਡੈਂਟ ਹੁੰਦਾ ਤੇ ਡਰਾਈਵਰ ਵੀ ਖਤਮ ਹੋ ਸਕਦਾ ਵਾ।
ਜੀ। ਜੀ।
ਤੇ ਉਹਨਾਂ ਨੇ ਵਰਡਿੰਗ ਇਹੋ ਜਿਹੀ ਇਨੈਕਟ ਕੀਤੀ ਆ ਵੀ ਉਹ ਸਾਰਿਆਂ ਦੀ ਸੇਫਟੀ ਲਈ ਇਹ ਜਿਹੜਾ ਲਾਅ ਆ ਬਹੁਤ ਜ਼ਰੂਰੀ ਆ।
ਜੀ, ਤੇ ਬਾਈ ਜੀ ਇਹ ਦੱਸੋ ਵੀ ਜਿਹੜੇ ਇਸ ਲਾਅ ਨੂੰ ਜਿਹੜਾ ਇੰਪਲੀਕੇਟ ਕਰਨ ਤੋਂ ਬਾਅਦ ਕਿੰਨੇ ਟਰੱਕ ਡਰਾਈਵਰਾਂ ਤੇ ਜਿਹੜਾ ਅਸਰ ਪਊਗਾ? ਕਹਿਣ ਦਾ ਮਤਲਬ ਵੀ ਇਹ ਤਾਂ ਗੱਲ ਤੈਅ ਆ ਕਿ ਨੌਕਰੀ ਤਾਂ ਜਾਊਗੀ ਜਾਊਗੀ ਜਿਹੜੇ ਬੰਦਿਆਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਤੇ ਇਸ ਜਿਹੜੇ ਬਿਜ਼ਨਸ ਨੂੰ ਆ ਕਿੰਨਾ ਕੁ ਧੱਕਾ ਲੱਗਣਾ, ਪੰਜਾਬੀ ਕਮਿਊਨਿਟੀ ਨੂੰ ਇਹਤੇ ਕਿੰਨਾ ਕੁ ਅਸਰ ਹੋਊਗਾ?
ਹਾਂਜੀ। ਪੰਜਾਬੀ ਕਮਿਊਨਿਟੀ ਬਹੁਤ ਭਾਰੀ ਮਾਤਰਾ 'ਚ ਪ੍ਰਭਾਵਿਤ ਹੋਊਗੀ, ਕਿਉਂਕਿ ਸਾਡੇ ਲੋਕ ਜਿਹੜੇ ਆ ਐਗਰੀਕਲਚਰ ਕਮਿਊਨਿਟੀ 'ਚ ਉੱਠ ਕੇ ਆਏ ਨੇ ਤੇ ਉਹ ਸਿਰਫ ਇੱਕੋ ਹੀ ਕੰਮ ਜਾਣਦੇ ਨੇ, ਡਰਾਈਵਿੰਗ।
ਜੀ।
ਕਿਉਂਕਿ ਉੱਥੇ ਟਰੈਕਟਰ ਟਰਾਲੀਆਂ ਚਲਾਉਂਦੇ ਰਹਿੰਦੇ ਆ ਪਿੰਡ 'ਚ ਤੇ ਉਹਨਾਂ ਨੂੰ ਇਹ ਕੰਮ ਸੌਖਾ ਲੱਗਦਾ। ਦੂਜਾ ਉਹ ਪੜ੍ਹੇ ਪੁੜ੍ਹੇ ਨਹੀਂ ਹੁੰਦੇ ਤੇ ਸਾਡੀ ਜਿਹੜੀ ਕਮਿਊਨਿਟੀ ਹੈ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਊਗੀ ਇਸ ਆਰਡਰ ਨਾਲ।
ਫੈਸਲੇ ਨੂੰ, ਠੀਕ ਹੈ।
ਤੇ ਹਾਂਜੀ, ਕਿਉਂਕਿ ਜੌਬਾਂ ਦਾ ਜੌਬ ਮਾਰਕੀਟ ਤੇ ਅੱਗੇ ਬਹੁਤ ਖਤਰਨਾਕ ਹੱਦ ਤੱਕ ਪਹੁੰਚ ਚੁੱਕੀ ਆ।
ਜੀ।
ਤੇ ਇਹ ਜਿਹੜੇ ਲੋਕ ਇਹ ਛੱਡਣਗੇ, ਆਊਟ ਆਫ ਸਰਵਿਸ ਹੋਣਗੇ, ਇਹਨਾਂ ਕੋਲ ਹੋਰ ਕੋਈ ਕੰਮ ਹੋਣਾ ਨਹੀਂ।
ਜੀ।
ਤੇ ਜੇ ਉਹ ਕਰਨਗੇ ਵੀ ਤੇ ਉਹ ਬਹੁਤ ਜ਼ਿਆਦਾ ਜਿਹੜੀ ਉਹਨਾਂ ਦੀ ਮਤਲਬ ਪੇ ਆ ਬਹੁਤ ਘੱਟ ਜਾਊਗੀ ਤੇ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ।
ਜੀ।
ਤੇ ਜਿਹੜੇ ਅਮਰੀਕਨ ਟਰੱਕਰਸ ਨੇ ਉਹ ਇਸ ਖੁਸ਼ ਨੇ ਕਿ ਉਹ ਸੋਚਦੇ ਵੀ ਮਤਲਬ ਜੋਬਾਂ ਦੀ ਓਪਰਚੁਨਿਟੀ ਉਹਨਾਂ ਵੱਲ ਜ਼ਿਆਦਾ ਆਊਗੀ। ਜਿਹੜਾ ਇੰਗਲਿਸ਼ ਚੰਗੀ ਤਰ੍ਹਾਂ ਪੜ੍ਹਦਾ ਜਾਂ ਲਿਖਦਾ ਵਾ, ਉਹਦੇ ਚਾਂਸ ਹੋਰ ਵੱਧ ਜਾਣਗੇ, ਉਹਦੀ ਪੇ ਹੋਰ ਵੱਧ ਜੂਗੀ, ਕਿਉਂਕਿ ਇਹਦੀ ਵੈਲਿਊ ਵੱਧ ਜੂਗੀ।
ਜੀ।
ਸੋ ਇਹ ਆ ਵੀ ਅਮਰੀਕਨਸ ਖੁਸ਼ ਨੇ ਜਿਹੜੇ ਟਰੱਕ ਡਰਾਈਵਰਸ ਨੇ,
ਓਕੇ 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 ਠੀਕ।
ਪਰ ਆਪਣਾ ਭਾਈਚਾਰਾ ਬਹੁਤ ਭਾਰੀ ਮਾਤਰਾ 'ਚ ਪ੍ਰਭਾਵਿਤ ਹੋਊਗਾ।
ਜੀ। ਦੂਜੀ ਗੱਲ ਬਾਈ ਜੀ, ਹੁਣ ਦੂਜੇ ਮੁੱਦੇ 'ਤੇ ਆ ਜਾਈਏ। ਦੂਜਾ ਮੁੱਦਾ ਇਹ ਹੈ ਵੀ ਜਿਹੜੇ ਇਲੀਗਲ ਮਾਈਗ੍ਰੈਂਟਸ ਹੈਗੇ ਆ, ਉਹਨਾਂ ਨੂੰ ਅਰੈਸਟ ਕਰਕੇ ਇਹ ਗੱਲ ਸਾਹਮਣੇ ਆਈ ਆ ਕਿ ਅਮਰੀਕਾ ਉੱਥੇ ਸੁੱਟ ਰਿਹਾ ਵੀ ਜਿੱਥੇ ਬੰਦੇ ਦਾ ਕੋਈ ਥਹੁ ਪਤਾ ਹੀ ਨਹੀਂ ਲੱਗਦਾ ਵੀ ਬੰਦਾ ਕਿੱਧਰ ਗਿਆ, ਨਾ ਕੋਈ ਕੰਟੈਕਟ, ਨਾ ਕੋਈ ਲੈਣਾ ਨਾ ਦੇਣਾ।
ਹਾਂਜੀ,
ਵੀ ਇਹ ਜਿਹੜੀ ਗੱਲ ਹੈ, ਜਿਹੜੀ ਇਹ ਗੱਲ ਨਿਊਜ਼ ਨਿਕਲ ਕੇ ਆਈ ਹੈ, ਵੀ ਕੀ ਇਹਦੇ 'ਚ ਸੱਚਾਈ ਕਿੰਨੀ ਕੁ ਆ?
ਇਹ 'ਚ ਬਹੁਤ ਜ਼ਿਆਦਾ ਸੱਚਾਈ ਆ, ਕਿਉਂਕਿ ਇਹ ਸਭ ਤੋਂ ਪਹਿਲਾਂ ਇਹਨਾਂ ਦਾ ਮੇਨ ਕੰਮ ਹੈਗਾ ਸੀ ਵੀ ਇਲੀਗਲ ਇਮੀਗ੍ਰੇਸ਼ਨ ਨੂੰ ਖਤਮ ਕੀਤਾ ਜਾਵੇ ਤੇ ਗਾਂਹ ਤੋਂ ਰੋਕ ਪਾਈ ਜਾਵੇ।
ਜੀ।
ਇਹਦੇ ਲਈ ਉਹਨਾਂ ਨੇ ਸਟਾਰਟਿੰਗ ਤੋਂ ਪਹਿਲਾਂ ਪਲੇਨ ਭਰ ਭਰ ਭੇਜੇ, ਮੈਸੇਜ ਦਿੱਤੇ ਸਾਰਿਆਂ ਨੂੰ।
ਜੀ।
ਫਿਰ ਉਹਨਾਂ ਨੇ ਇੱਕ ਨਵਾਂ ਇੱਕ ਕਿਹਾ ਵੀ ਇੱਕ $1000 ਆਪਾਂ ਦਵਾਂਗੇ ਪੈਸੇ ਤੇ ਟਿਕਟ ਦਾ ਖਰਚਾ ਤੇ ਹੋਰ ਵੀ ਤੁਸੀਂ ਦੇਸ਼ ਛੱਡ ਜਾਓ।
ਜੀ।
ਤੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਵਾ ਆਫੀਸਰਾਂ ਵੱਲੋਂ ਵੀ ਤੁਹਾਡੇ ਇਨ ਫਿਊਚਰ ਆਪਾਂ ਮਤਲਬ ਬੁਲਾ ਸਕਦੇ ਹਾਂ ਵਾਪਸ।
ਜੀ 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 ਜੀ।
ਪਰ ਉਹ ਵੀ ਇੱਕ ਢਕੋਸਲਾ ਹੀ ਆ, ਕਿਉਂਕਿ ਇਹਨਾਂ ਦੇ ਲਾਅ ਦੇ ਵਿੱਚ
ਉਹਦੇ 'ਤੇ ਮੈਨੂੰ ਲੱਗਦਾ ਕੋਈ ਰਾਜੀ ਨਹੀਂ ਹੋਇਆ ਹੋਣਾ ਉਸ ਕੰਮ ਵਾਸਤੇ ਵੀ।
ਉਹ ਜੇ ਰਾਜੀ ਨਹੀਂ ਹੋਣਗੇ ਤੇ ਇਹਨਾਂ ਨੇ ਲਿਖਿਆ ਵਾ ਵੀ ਜਿਹੜਾ ਨਹੀਂ ਰਾਜੀ ਹੋਊਗਾ ਉਹਨੂੰ ਤੇ ਆਪਾਂ ਫੜਨਾ ਹੀ ਫੜਨਾ ਵਾ, ਤੇ ਉੱਤੇ ਇੰਨੀ ਸਖਤੀ ਕਰਾਂਗੇ ਵੀ ਉਹ ਮਤਲਬ ਸੋਚ ਹੀ ਨਹੀਂ ਸਕਦੇ।
ਜੀ।
ਜਿਹੜਾ ਤੁਸੀਂ ਪਹਿਲਾਂ ਪੁਆਇੰਟ ਕਿਹਾ ਵੀ ਉਹਨਾਂ ਨੂੰ ਇਹੋ ਜਿਹੇ ਡੇਂਜਰਸ ਪ੍ਰਿਜ਼ਨ 'ਚ ਭੇਜਿਆ ਜਾ ਰਿਹਾ ਜਿੱਥੇ ਕਿ ਹਾਰਡ ਕੋਰ ਕ੍ਰਿਮੀਨਲ, ਜਿਹੜੇ ਕਿ ਗੈਂਗਸਟਰ ਟਾਈਪ ਦੇ ਲੋਕ ਨੇ, ਉੱਥੇ ਮੌਜੂਦ ਨੇ।
ਜੀ।
ਐਲ ਸਲਵਾਡੋਰ ਦੇ ਵਿੱਚ ਪ੍ਰਿਜ਼ਨ ਹੈ, ਬੜੀ ਬਦਨਾਮ ਨੋਟੋਰੀਅਸ ਪ੍ਰਿਜ਼ਨ ਹੈ।
ਜੀ ਜੀ।
ਉਸ ਤੋਂ ਇਲਾਵਾ ਉਹ ਯੂਕਰੇਨ ਵਰਗੀਆਂ ਅਨਸਟੇਬਲ ਨੇਸ਼ਨਸ ਦੇ ਵਿੱਚ ਜਾ ਕੇ ਇਹ ਵੀ ਹੋ ਸਕਦਾ ਉਹਨਾਂ ਕੋਲੋਂ ਫੌਜੀ ਕੰਮ ਹੀ, ਮਤਲਬ ਉਹਨਾਂ ਕੋਲ ਫੌਜ 'ਚ ਵਾੜੋ ਇਹਨਾਂ ਨੂੰ।
ਓਕੇ, ਠੀਕ ਹੈ।
ਇਹ ਬਿਲਕੁਲ ਅਥੈਂਟਿਕ ਨਿਊਜ਼ ਹੈ। ਜੇ ਕਿਸੇ ਨੂੰ ਮਤਲਬ ਇੱਦਾਂ ਲੱਗਦਾ ਕਿ ਅਸੀਂ ਅਮਰੀਕਾ ਦੀ ਜਿਹੜੀ ਟੌਪ ਦੀਆਂ ਨਿਊਜ਼ਪੇਪਰ ਆ, ਉਹਨਾਂ ਦੀ ਕਟਿੰਗ ਮੇਰੇ ਸਾਹਮਣੇ ਪਈ ਆ।
ਜੀ।
ਯੂਕਰੇਨ ਦੇ ਵਿੱਚ ਉਹਨਾਂ ਨੇ ਇਹ ਪ੍ਰਪੋਜ਼ਲ ਕੀਤਾ ਹੈ ਵੀ ਉੱਥੇ ਹੀ ਭੇਜ ਸਕਦੇ ਹਾਂ।
ਠੀਕ ਹੈ।
ਹਾਂਜੀ, ਤੇ ਜਿਹੜੇ ਪਹਿਲਾਂ ਮੈਂ ਗੱਲ ਕਰਦਾ ਪਿਆ ਸੀ ਵੀ ਉਹ $1000 ਤੇ ਟਿਕਟ ਦਾ ਖਰਚਾ ਦੇ ਕੇ ਭੇਜਣਾ ਜਾਂ ਵਾਪਸ, ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਨੂੰ ਵਾਪਸ ਬੁਲਾ ਲਾਂਗੇ, ਉਹ ਵੀ ਇੱਕ ਇਹਨਾਂ ਦਾ ਕੰਟਰਾਡਿਕਟ ਕਰਦਾ, ਕਿਉਂਕਿ ਇਹਨਾਂ ਦੇ ਮੁਤਾਬਕ ਜਿਹੜਾ ਵੀ ਬੰਦਾ ਇੱਥੇ ਇਲੀਗਲ ਰਹਿ ਚੁੱਕਾ ਆ, ਉਹ ਮਤਲਬ ਕਿ ਭਾਵੇਂ ਇੱਕ ਦਿਨ ਲਈ ਵੀ ਰਹਿ ਲਿਆ ਵਾ, ਉਹ ਪਰਮਾਨੈਂਟ ਬੈਨ ਦੇ ਅਧੀਨ ਆਉਂਦਾ ਆ।
ਜੀ। ਜੀ।
ਮੈਨੂੰ ਨਹੀਂ ਲੱਗਦਾ ਵੀ ਉਹਨਾਂ ਚੋਂ ਕਿਸੇ ਨੂੰ ਬੁਲਾਉਣਗੇ ਵਾਪਸ।
ਓਕੇ। ਜੀ।
ਹਾਂ, ਜੇ ਕੋਈ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਮਤਲਬ ਲੱਗਾ ਬੰਦਾ ਜਿਹਦੇ ਚ ਹਾਈਲੀ ਸਕਿੱਲਸ ਨੇ ਜਾਂ ਜਿਹੜਾ ਇਹਨਾਂ ਦੇ ਕੰਮ ਆ ਸਕਦਾ ਬਹੁਤ ਜ਼ਿਆਦਾ, ਉਹਨੂੰ ਹੋ ਸਕਦਾ ਸੱਦ ਲੈਣ 100 ਦੇ ਵਿੱਚੋਂ ਇੱਕ।
ਜੀ ਜੀ ਜੀ। ਰਾਈਟ ਰਾਈਟ ਰਾਈਟ।
ਹਾਂਜੀ,
ਹੁਣ ਤੀਜੇ ਮੁੱਦੇ 'ਤੇ ਆ ਜਾਈਏ ਬਾਈ ਜੀ। ਤੀਜਾ ਮੁੱਦਾ ਇਹ ਹੈ, ਜਿਹੜੀ ਨਿਊਜ਼ ਆਈ ਆ ਜਿਹੜੀ ਬਾਹਰ ਨਿਕਲ ਕੇ, ਉਹਦੇ 'ਚ ਇਹ ਆ ਵੀ ਇਹਨਾਂ ਨੇ ਜਿਹੜੀਆਂ ਅਸਾਈਲਮ ਐਪਲੀਕੇਸ਼ਨਾਂ ਲੈਣੀਆਂ ਗੌਰਮੈਂਟ ਨੇ ਬੰਦ ਕਰਤੀਆਂ। ਹੁਣ ਤੁਸੀਂ ਦੱਸੋ ਵੀ ਇਹਦੇ 'ਚ ਕਿੰਨੀ ਸੱਚਾਈ ਹੈ?
ਇਹ ਬਿਲਕੁਲ 100% ਕਰੈਕਟ ਨਿਊਜ਼ ਆ। ਇਹਨਾਂ ਨੇ ਜਿਹੜੇ ਨਵੇਂ ਗ੍ਰੀਨ ਕਾਰਡ ਆ ਜਾਂ ਜਿਹੜੇ ਪੁਰਾਣੇ ਐਪਲੀਕੇਸ਼ਨਾਂ ਚੱਲਦੀ ਪਈ, ਉਹ ਇੱਕਦਮ ਫਰੀਜ਼ ਕਰਤੀਆਂ ਵੀ ਜਿੱਥੇ ਹੈਗੀਆਂ ਉੱਥੇ ਹੀ ਖਿਲਾਰ ਦੋ, ਇਹਨਾਂ ਤੇ ਕੋਈ ਆਪਾਂ ਐਕਸ਼ਨ ਨਹੀਂ ਲੈਣਾ।
ਓਕੇ ਜੀ।
ਤੇ ਇੱਕ ਬੜੀ ਸਟਰਨ ਵਾਰਨਿੰਗ ਯੂਐਸ ਐਮਬੈਸੀ ਨੇ ਦਿੱਤੀ ਆ ਇੰਡੀਆ ਦੇ ਵਿੱਚ, ਜਿਹੜੀ ਯੂਐਸ ਐਮਬੈਸੀ ਆ।
ਜੀ ਜੀ ਜੀ।
ਉਹਨਾਂ ਨੇ ਕਿਹਾ ਵੀ ਜਿਹੜੇ ਵੀ ਬੰਦੇ ਸਾਡੇ ਵੀਜ਼ੇ ਨੂੰ ਮਤਲਬ ਓਵਰਸਟੇ ਕਰਦੇ ਪਏ ਨੇ, ਭਾਵੇਂ ਉਹ ਇੱਕ ਦਿਨ ਲਈ ਜਾਂ ਭਾਵੇਂ ਮਹੀਨੇ ਲਈ, ਕਿਸੇ ਵੀ ਟਾਈਮ ਲਈ ਕਰਦੇ ਪਏ ਨੇ, ਉਹ ਪਰਮਾਨੈਂਟ ਬੈਨ ਉਹਨਾਂ ਤੇ ਲਾ ਦਿੱਤਾ ਜਾਊਗਾ।
ਜੀ।
ਤੇ ਈਵਨ ਹੁਣ ਇਸ ਸਮੇਂ ਦੀ ਗੱਲ ਹੈ, ਕੋਈ ਟੂਰਿਸਟ ਵੀਜ਼ਾ ਨਹੀਂ ਲੱਗ ਰਿਹਾ, ਕੋਈ ਸਟੂਡੈਂਟ ਵੀਜ਼ਾ ਨਹੀਂ ਉਹ ਦੇ ਰਹੇ, ਤੇ ਮਤਲਬ ਉਹਨਾਂ ਨੂੰ ਸਿੱਧਾ ਹੀ ਡਿਪੋਰਟ ਕਰਤਾ ਜਾਊਗਾ ਜਿਹੜਾ ਵੀ ਓਵਰਸਟੇ ਕਰੂਗਾ।
ਜੀ। ਤੁਸੀਂ ਕਹਿ ਰਹੇ ਹੋ ਬਾਈ ਜੀ ਕੋਈ ਵੀਜ਼ਾ ਨਹੀਂ ਦੇ ਰਹੇ। ਮੈਂ ਅੱਜ ਇੱਕ ਕਿਸੇ ਚੈਨਲ ਨੇ ਪੰਜਾਬ ਦੇ ਵਿੱਚ ਇੰਟਰਵਿਊ ਕੀਤੀ ਹੈ ਕਿਸੇ ਏਜੰਟ ਦੀ, ਉਹ ਕਹਿੰਦਾ ਵੀ ਮੇਰੇ ਕੋਲੇ ਆਓ, ਜਿੰਨੇ ਮਰਜ਼ੀ ਵੀਜ਼ੇ ਚੱਕੋ ਤੁਸੀਂ ਅਮਰੀਕਾ ਦੇ। ਕਹਿੰਦਾ ਸਭ ਨਾਲੋਂ ਸੌਖਾ ਵੀਜ਼ਾ ਹੀ ਅਮਰੀਕਾ ਦਾ ਕਹਿੰਦਾ।
ਇਹ ਬੜੀ ਵੱਡੀ ਬੜੀ ਮੈਂ ਮੰਦਭਾਗੀ ਕਹਿ ਸਕਦਾ ਵਾਂ ਵੀ ਸੋਚ ਆ। ਮੈਂ ਹੁਣੇ ਇੱਕ ਖਬਰ ਪੜ੍ਹਦਾ ਪਿਆ ਸੀ, ਅਹਿਮਦਾਬਾਦ 'ਚ ਇੱਕ ਟੈਂਪਲ ਆ, ਹਨੂੰਮਾਨ ਟੈਂਪਲ ਆ, ਉੱਥੇ ਲੋਕ $2 ਦੇ ਲਗਭਗ ਪੈਸੇ ਦੇ ਕੇ ਪੁਜਾਰੀ ਨੂੰ ਪਾਸਪੋਰਟ ਫੜਾਉਂਦੇ ਨੇ, ਮਤਲਬ ਵੀਜ਼ੇ ਲਈ।
ਜੀ। ਅੱਛਾ ਜੀ।
ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਲੋਕਾਂ ਦੀ ਇਹ ਸੋਚ ਉੱਥੇ ਹੀ ਖੜ ਚੁੱਕੀ ਆ ਵੀ ਉਹਨਾਂ ਨੂੰ ਇਹ ਸਮਝਾਉਣਾ ਬਹੁਤ ਜ਼ਿਆਦਾ ਟਫ ਆ ਵੀ ਕੀ ਇੱਥੋਂ ਦੀ ਕਰੰਟ ਸਿਚੁਏਸ਼ਨ ਆ।
ਜੀ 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 ਜੀ। ਜੀ। ਜੀ ਜੀ। ਜੀ।
ਉਹ ਤੇ ਜਿਨ੍ਹਾਂ ਨੇ ਜੇ ਆਉਣਾ ਵਾ, ਜਿਹੜੇ ਜੇ ਵੀਜ਼ਾ ਦੇ ਹੀ ਨਹੀਂ ਰਹੇ, ਜੇ ਉਹ ਦਿੰਦੇ ਆ, ਜਿਹੜੇ ਇੱਥੇ ਬੈਠੇ ਆ ਉਹਨਾਂ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਆ ਵੀ ਉਹ ਆਊਟ ਆਫ ਸਰਵਿਸ, ਮਤਲਬ ਜਿਹੜੇ ਆ ਵੀ ਗਏ ਨੇ ਉਹ ਡੈਪੂਟੇਸ਼ਨ ਤੋਂ ਵੀ ਭੈੜੀ ਜ਼ਿੰਦਗੀ ਹੋ ਚੁੱਕੀ ਉਹਨਾਂ ਦੀ, ਕਿਉਂਕਿ ਜਦੋਂ ਨੌਕਰੀ ਤੋਂ ਹੀ ਉਹਨਾਂ ਨੇ ਕੱਢਤਾ, ਆਊਟ, ਉਹਨਾਂ ਕਮਾਉਣਾ ਕਿੱਥੋਂ ਤੇ ਖਾਣਾ ਕਿੱਥੋਂ।
ਜੀ। ਭੈੜੀ ਜ਼ਿੰਦਗੀ ਹੋ ਜੂਗੀ ਬਿਲਕੁਲ ਜੀ। ਜੀ। ਜੀ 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 ਜੀ।
ਤੇ ਇਹ ਜਿਹੜੇ ਏਜੰਟ ਨੇ ਜਾਂ ਜਿਹੜੇ ਕੁਛ ਨਿਊਜ਼ ਚੈਨਲ ਨੇ ਜਿਹੜੇ ਆਪਣੇ ਸਿਰਫ ਵਿਊਜ਼ ਦੀ ਖਾਤਰ ਹੋ ਸਕਦਾ ਏਜੰਟਾਂ ਕੋਲੋਂ ਪੈਸੇ ਲੈਂਦੇ ਹੋਣੇ ਪੋਡਕਾਸਟ ਦਾ ਤੇ ਉਹਨਾਂ ਦੀ ਮਸ਼ਹੂਰੀ ਕਰਦੇ ਹੋਣ।
ਲੈਂਦੇ ਆ ਜੀ, ਬਿਲਕੁਲ ਲੈਂਦੇ ਆ, ਕੋਈ ਸ਼ੱਕ ਨਹੀਂ ਇਹਦੇ 'ਚ, ਕੋਈ ਦੋ ਰਾਏ ਨਹੀਂ ਇਹਦੇ 'ਚ।
ਹਾਂ, ਤੇ ਉਹ
ਰੱਜ ਕੇ ਪੈਸੇ ਲੈਂਦੇ ਆ, ਰੱਜ ਕੇ ਉਹਨਾਂ ਦੀਆਂ ਤਾਰੀਫਾਂ ਕਰਦੇ ਆ।
ਹੋ ਸਕਦਾ ਮਿਸਗਾਈਡ ਆਪਣੇ ਲੋਕਾਂ ਨੂੰ ਕਰਦੇ ਹੋਣ ਵੀ ਅਜੇ ਵੀ ਤੁਹਾਨੂੰ ਉਹਨਾਂ ਦੇ ਪੈਸੇ ਖਰਾਬ ਹੋਣਗੇ ਇਵੈਂਚੁਅਲੀ।
ਜੀ ਜੀ।
ਜੇ ਕਿਸੇ ਨੂੰ ਵੀ ਕੋਈ ਵੀ ਏਦਾਂ ਲੱਗਦਾ ਆ, ਕੋਈ ਵੀ ਏਦਾਂ ਦਾ ਚੈਨਲ ਤੁਹਾਡੇ ਕੋਲ ਆ, ਤੇ ਮੇਰੇ ਕੋਲ NDTV ਦੀਆਂ ਹੀ ਖਬਰਾਂ ਪਈਆਂ ਨੇ ਜਾਂ ਇਹਨਾਂ ਦੇ ਜਿਹੜੇ ਟੌਪ ਦੇ ਨਿਊਜ਼ਪੇਪਰ ਉਹਨਾਂ ਦੀਆਂ ਕਟਿੰਗਸ ਨੇ, ਉਹਨਾਂ ਨੂੰ ਆਪਾਂ ਫਾਰਵਰਡ ਕਰ ਦਾਂਗੇ। ਉਹ ਬਿਲਕੁਲ ਆਪਣੇ ਪੈਸੇ ਨਾ ਖਰਾਬ ਕਰਨ।
ਜੀ।
ਇਸ ਸਮੇਂ ਤੇ ਜਿਹੜੇ ਲੀਗਲ ਇਮੀਗ੍ਰੇਸ਼ਨ ਜਿਹੜੇ ਇੱਥੇ ਭੈਣ ਭਰਾ ਰਹਿ ਰਹੇ ਨੇ ਜਿਹੜੇ ਉੱਥੇ, ਉਹਨਾਂ ਦੇ ਗ੍ਰੀਨ ਕਾਰਡ ਜਿਹੜੀਆਂ ਹੈਗੀਆਂ ਫਰੀਜ਼ ਕਰਤੀਆਂ ਗਈਆਂ ਨੇ। ਤੇ ਕੁਝ ਸਾਡੇ ਪਰਸਨਲ ਮੇਰੇ ਆਪਣੇ ਬੰਦੇ ਵਾਕਫ ਨੇ, ਉਹਨਾਂ ਤੋਂ ਮੈਂ ਸੁਣਦਾ ਰਹਿੰਦਾ ਵਾਂ ਵੀ ਉਹਨਾਂ ਦੇ ਮਾਂ ਪਿਓ ਤੱਕ ਨੂੰ ਨਹੀਂ ਵੀਜ਼ਾ ਮਿਲਣ ਡਿਆ
ਓਕੇ। ਓ ਓਕੇ।
ਟੂਰਿਸਟ ਦਾ। ਤੇ ਉਹ ਇਹੋ ਜਿਹੇ ਸਕੀਮਾਂ ਕੱਢਦੇ ਪਏ ਆ ਵੀ ਉਹ ਕੈਨੇਡਾ ਆ ਕੇ ਅਮਰੀਕਾ, ਦੇਖੋ ਇੰਡੀਆ ਦੀ ਐਮਬੈਸੀ ਨੇ ਵੀਜ਼ਾ ਨਹੀਂ ਦਿੱਤਾ ਹਨਾ, ਉਹ ਇਹ ਸੋਚਦੇ ਪਏ ਆ ਵੀ ਆਪਾਂ ਕੈਨੇਡਾ ਦੇ ਚਲੋ ਚਲੇ ਜਾ ਹੀ ਸਕਦੇ ਆ ਟੂਰਿਸਟ, ਉੱਥੋਂ USA ਦੀ ਐਂਟਰੀ ਕਰਾਂਗੇ, ਮਤਲਬ ਉੱਥੋਂ ਮਤਲਬ ਅਪਲਾਈ ਕਰਾਂਗੇ ਵੀਜ਼ਾ।
ਜੀ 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 ਜੀ। ਜੀ। ਅੱਛਾ। ਜੀ ਜੀ ਜੀ।
ਉਹਨਾਂ ਨੂੰ ਇੰਨਾ ਨਹੀਂ ਪਤਾ ਭੋਲਿਆਂ ਨੂੰ ਕਿ ਇਹ ਜਿਹੜੀਆਂ ਐਮਬੈਸੀਜ਼ ਨੇ ਇੰਟਰਕਨੈਕਟ ਨੇ, ਉਹ ਇੱਕ ਇਹ ਹੈ ਤੇ ਇਹਨਾਂ ਦਾ ਹਿੱਸਾ ਹੀ ਹੈ ਨਾ, ਉਹ ਸਾਰਾ ਕੁਝ ਕੰਪਿਊਟਰ ਤੇ ਚੜਿਆ ਹੁੰਦਾ, ਜਿਹੜਾ ਪਾਸਪੋਰਟ ਤੇ ਉਹਨਾਂ ਨੇ ਮੋਹਰ ਲਾਉਣੀ ਆ ਵੀ ਇਹਨੂੰ ਉੱਥੋਂ ਰਿਫਿਊਜ਼ ਕੀਤਾ।
ਜੀ ਜੀ ਜੀ। ਜੀ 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 ਜੀ। ਜੀ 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 ਜੀ। ਇਹਨਾਂ ਨੂੰ ਫਿਰ ਐਕਸਪਰਟ ਓਪੀਨੀਅਨ ਦੇਣ ਵਾਲੇ ਬੰਦੇ ਬਾਈ ਜੀ ਬਹੁਤ ਜ਼ਿਆਦਾ।
ਹਾਂਜੀ, ਹਾਂ, ਇਹਨਾਂ ਨੂੰ ਥੋੜਾ ਜਿਹਾ ਮਿਸਗਾਈਡ ਕਰਦੇ ਪਏ ਨੇ ਲੋਕ ਜਿਹੜੇ ਅਜੇ ਵੀ ਇਹ ਕਹਿ ਰਹੇ ਨੇ। ਈਵਨ ਉਹ ਤੇ ਚਲੋ ਉਹ ਵਿਚਾਰੇ ਅਨਪੜ੍ਹ ਨੇ ਜਾਂ ਕੋਈ ਘੱਟ ਪੜ੍ਹੇ ਲਿਖੇ ਨੂੰ ਨਹੀਂ ਪਤਾ। ਇਹ ਜਿਹੜੇ IIT ਦੇ ਜਿਹੜੇ ਹੈਗੇ ਸੀ ਨਾ ਮੇਨ, ਇਹਨਾਂ ਨੇ ਕੀ ਕੰਮ ਫੜਿਆ ਸੀ, ਇਹ ਜਦੋਂ USA ਚ ਆਉਂਦੇ ਸੀ ਤੇ ਇੱਕ ਲੈ ਕੇ ਇੱਥੋਂ ਦੀ ਮਾਸਟਰ ਡਿਗਰੀ ਕਰਕੇ ਤੇ 200 ਮਤਲਬ ਕੇ ਦਾ ਪੈਕੇਜ ਲੈਂਦੇ ਸੀ।
ਅੱਛਾ ਜੀ।
ਤੇ ਉਹ ਪੈਕੇਜ ਉਹਨਾਂ ਨੂੰ ਮਤਲਬ ਹੁਣ ਉਹਨਾਂ ਦੇ ਇੱਕ ਬੰਦੇ ਨੇ ਉੱਥੋਂ ਯੂਨੀਵਰਸਿਟੀ ਦੇ ਨੇ ਕਿਹਾ ਵੀ ਆਪਣਾ ਟਾਈਮ ਨਾ ਖਰਾਬ ਕਰਿਓ, ਹੁਣ ਇਸ ਵੇਲੇ IIT ਨੂੰ ਵਾਲਿਆਂ ਨੂੰ ਕੋਈ ਜੋਬਾਂ ਨਹੀਂ ਉੱਥੇ ਹੈਗੀਆਂ ਟੈਕ 'ਚ।
ਜੀ।
ਤੇ ਕੋਈ
ਹੈਲੋ।
ਜਿਹੜਾ ਇੱਥੋਂ ਦਾ ਹਾਰਵਰਡ ਦਾ ਹੈਗਾ ਵਾ ਪੜ੍ਹਿਆ ਹੋਇਆ, ਤੇ ਉਹਨੇ ਕਿਹਾ ਆ ਵੀ ਮੈਨੂੰ ਨੌਕਰੀ ਨਹੀਂ ਮਿਲੀ ਤੇ ਬਾਕੀਆਂ ਨੂੰ ਕਿੱਥੋਂ ਮਿਲ ਜੂਗੀ।
ਜੀ। ਜੀ। ਹੂੰ।
ਮਿਸਟਰ ਸੋਨ ਨੇ, ਉਹ ਹੈਗਾ ਵਾ Harvard Business School advance management program ਦਾ ਫੈਲੋਸ਼ਿਪ ਆ from London School of Economics ਦਾ।
ਅੱਛਾ ਜੀ। ਠੀਕ ਹੈ ਬਾਈ ਜੀ।
ਉਹਨੇ ਕਿਹਾ ਵੀ ਜਿਹੜਾ ਓਲਡ ਹੈਕ ਸੀ ਵੀ ਛੇਤੀ ਗ੍ਰੈਜੂਏਟ ਕਰੋ ਬਾਹਰ ਤੇ ਉੱਥੋਂ ਹਾਈ ਪੇਇੰਗ ਜੌਬਸ ਵਿੱਚ ਤੁਸੀਂ ਲੈਂਡ ਕਰ ਜਾਓਗੇ, ਉਹ ਕੋਈ ਕੰਮ ਨਹੀਂ ਕਰਦਾ ਪਿਆ।
ਜੀ। ਜੀ।
ਤੇ ਇਹਨਾਂ ਨੂੰ ਇਹ ਲੋਕਾਂ ਵੱਲ ਪਤਾ ਖਬਰਾਂ ਵੇਖਣੀਆਂ ਚਾਹੀਦੀਆਂ ਵੀ ਉਹਨਾਂ ਦਾ ਕੀ ਹਾਲ ਹੋ ਰਿਹਾ ਜਾਂ ਉਹਨਾਂ ਨੂੰ ਕੀ ਮਤਲਬ ਫੇਸ ਕਰਨਾ ਪੈ ਰਿਹਾ, ਤੇ ਇਹ ਏਜੰਟਾਂ ਦੇ ਨਹੀਂ ਹੋਣਾ ਚਾਹੀਦਾ ਗਲਤ ਬਹਿਕਾਵੇ।
ਬਾਈ ਜੀ, ਤੁਸੀਂ ਕਹਿਣਾ ਵੀ ਤੁਸੀਂ ਵੀ ਆਪਦੇ ਐਂਡ 'ਤੇ ਜ਼ੋਰ ਲਾਉਣੇ ਹੋ, ਮੈਂ ਵੀ ਆਪਦੇ ਐਂਡ 'ਤੇ ਜ਼ੋਰ ਲਾਈ ਜਾਂਦਾ, ਹੋਰ ਵੀ ਕਈ ਆਪਣੇ ਸੱਜਣ ਮਿੱਤਰ ਲੋਕਾਂ ਨੂੰ ਲੋੜ ਤੋਂ ਵੱਧ ਐਫਰਟ ਕਰਕੇ ਸਮਝਾ ਰਹੇ ਆ, ਪਰ ਗਰਾਰੀ ਲੋਕਾਂ ਦੀ ਸਿਰਫ ਉੱਥੇ ਹੀ ਆ ਜਾਂਦੀ ਆ, Canada, America, England, Australia.
Mind set ਇਹੋ ਜਿਹਾ ਬਣ ਚੁੱਕਾ ਆ। ਤੇ ਸੈਕਿੰਡ ਇੰਡੀਆ ਤੇ ਜਿਹੜੀਆਂ ਏਜੰਟਾਂ ਦੀ ਤੇ ਛੱਡੋ, ਚੈਨਲਾਂ ਦੀ ਤੇ ਗੱਲ ਛੱਡੋ, ਈਵਨ ਜਿਹੜੇ ਇਹਨਾਂ ਦੇ ਟੌਪ ਦੇ ਅਫੀਸ਼ੀਅਲ ਚੈਨਲ ਆ, ਇੱਥੇ ਨਿਊਯਾਰਕ ਟਾਈਮ ਦੇ ਵਿੱਚ ਖਬਰ ਆਈ ਆ ਵੀ ਐਤਕੀ ਜਿਹੜੀ ਆ ਪਿੱਛੇ ਜਿਹਾ ਮਾੜੀ ਜਿਹੀ ਹੋਈ ਇੰਡੀਆ ਪਾਕਿਸਤਾਨ ਦੀ ਵਾਰ ਜੀ, ਇਹਨੂੰ ਲੈ ਕੇ ਇੰਨਾ ਜ਼ਿਆਦਾ ਝੂਠ ਬੋਲਿਆ ਗਿਆ ਵੀ ਦੁਨੀਆ ਦਾ ਕੋਈ ਇਹੋ ਜਿਹਾ ਮੁਲਕ ਨਹੀਂ ਹੈਗਾ ਜਿੰਨਾ ਕਿ ਇਹਨਾਂ ਨੇ ਬੋਲਿਆ।
ਜੀ।
ਸਿੱਧਾ ਹੀ ਇਸਲਾਮਾਬਾਦ ਤੇ ਕਬਜ਼ਾ, ਲਾਹੌਰ ਤੇ ਕਬਜ਼ਾ, ਮਤਲਬ ਵੀ ਇੰਨਾ ਜ਼ਿਆਦਾ ਆਪਣੇ ਲੋਕਾਂ ਨੂੰ ਮਿਸਗਾਈਡ ਕਰਨਾ ਅਲਟੀਮੇਟਲੀ ਇਹ ਕਿਹਦਾ ਨੁਕਸਾਨ ਕਰ ਰਿਹਾ?
ਜੀ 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 ਬਿਲਕੁਲ। ਜੀ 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 ਜੀ।
ਆਪਣੇ ਹੀ ਲੋਕਾਂ ਦਾ, ਜਿਨ੍ਹਾਂ ਨੂੰ ਸੱਚ ਤੋਂ ਦੂਰ ਰੱਖਿਆ ਜਾ ਰਿਹਾ।
ਆਪਣੇ ਲੋਕਾਂ ਦਾ। ਜੀ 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 ਜੀ।
ਤੇ ਜੇ ਉਹ
ਪਰ ਜੇ ਆਪਣੇ ਇੱਕ ਪਰਿਵਾਰ ਅੱਜ ਦੇ ਟਾਈਮ 'ਚ ਦੇਖੀਏ, ਪੜ੍ਹੇ ਲਿਖੇ ਹੈਗੇ ਆ, ਉਹਨਾਂ ਨੂੰ ਖੁਦ ਇਸ ਚੀਜ਼ ਬਾਰੇ ਪੜ੍ਹਨਾ ਚਾਹੀਦਾ।
ਹਾਂਜੀ। ਹੂੰ।
ਅੰਬੈਸੀਆਂ ਦੀਆਂ ਵੈਬਸਾਈਟਸ ਹੈਗੀਆਂ, ਉੱਥੋਂ ਇਨਫੋਰਮੇਸ਼ਨ ਲੈਣ, ਅੰਬੈਸੀਆਂ ਨਾਲ ਰਾਬਤਾ ਕਰਨ।
ਹਾਂਜੀ।
ਅੰਬੈਸੀਆਂ ਕਾਹਦੇ ਵਾਸਤੇ ਬਣੀਆਂ? ਲੋਕਾਂ ਦੀ ਹੈਲਪ ਕਰਨ ਵਾਸਤੇ ਬਣੀਆਂ, ਲੋਕਾਂ ਨੂੰ ਗਾਈਡ ਕਰਨ ਵਾਸਤੇ ਬਣੀਆਂ।
ਹਾਂ,
ਅਤੇ ਫਿਰ ਤੁਸੀਂ ਆਸਿਓਂ ਪਾਸਿਓਂ ਜਿਹੜੇ ਬੰਦੇ ਤੁਹਾਨੂੰ ਵਧਾ ਚੜ੍ਹਾ ਕੇ ਗੱਲਾਂ ਕਰਦੇ ਆ, ਉਹਨਾਂ 'ਤੇ ਤੁਸੀਂ ਵਿਸ਼ਵਾਸ ਕਿਉਂ ਕਰਦੇ ਆ?
ਬਹੁਤ ਇਹ ਗੱਲ ਆ, ਇਹਨਾਂ ਨੂੰ ਕਲਿੱਪਿੰਗਸ ਵੇਖਣੀ ਚਾਹੀਦੀਆਂ ਛੋਟੇ ਜਾਂ ਜਿਹੜੇ ਵੀ ਚੰਗੇ ਚੈਨਲ ਆ, ਉਹਨਾਂ ਨੂੰ ਥੋੜਾ ਆਪਣਾ ਦਿਮਾਗ ਵਾਸਟ ਕਰਨਾ ਪਊਗਾ ਵੀ ਕਿਹੜੀ ਖਬਰ ਸਹੀ ਆ, ਕਿਹੜੀ ਸਾਨੂੰ ਮਿਸਗਾਈਡ ਕਰਦੀ ਪਈ ਆ। ਹੁਣ ਜਿੱਦਾਂ ਉਹਨਾਂ ਨੇ, ਮੈਂ ਤੁਹਾਨੂੰ ਅਹਿਮਦਾਬਾਦ ਦੀ ਦੱਸੀ ਖਬਰ ਵੀ ਸਾਡੇ ਵੀ ਇੱਥੇ ਪੰਜਾਬ 'ਚ ਇਹੋ ਰਿਵਾਜ ਆ ਵੀ ਜਹਾਜ਼ ਚੜਾਓ ਜਾ ਕੇ ਤੇ ਤੁਹਾਨੂੰ ਵੀਜ਼ਾ ਲੱਗ ਜੂਗਾ, ਪਰ ਲੋਕ ਤੇ ਇੰਨੇ ਮਿਸਗਾਈਡ ਨੇ ਤੇ ਉਹ ਅਲਟੀਮੇਟਲੀ ਗਾਂਹ ਜਾ ਕੇ ਸਰਵਾਈਵ ਨਹੀਂ ਕਰ ਪਾਉਣਗੇ ਇਹੋ ਜਿਹੀ ਹਾਰਡ ਫਾਸਟ ਲਾਈਫ ਦੇ ਵਿੱਚ।
ਜੀ
ਉਹ ਭੋਲੇ ਲੋਕ ਨੇ, ਉਹਨਾਂ ਨੂੰ ਭੋਲੇ ਲੋਕਾਂ ਨੂੰ ਥੋੜਾ ਜਿਹਾ ਕਰਨਾ ਪਊਗਾ ਅਡੈਪਟ।
ਜੀ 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 ਜੀ। ਬਾਈ ਜੀ, ਹੋਰ ਦੱਸੋ, ਜਿਹੜੀ ਹੁਣ ਦੀ ਸਿਚੁਏਸ਼ਨ ਹੈ ਉੱਥੇ ਵੀ ਜਾਣੀ ਕਿ ਡਿਪੋਰਟੇਸ਼ਨ ਜਿਹੜੀ ਹੈਗੀ, ਇਲੀਗਲ ਡਿਪੋਰਟੇਸ਼ਨ ਚੱਲ ਗਈ, ਇਮੀਗ੍ਰੇਸ਼ਨ ਜਿਹੜੇ ਇਲੀਗਲ ਆ ਉਹਨਾਂ ਨੂੰ ਫੜ ਰਹੀ ਆ ਸਰਕਾਰ, ਨਵੇਂ ਕਾਨੂੰਨ ਲੈ ਕੇ ਆ ਰਹੀ ਆ, ਜਿਹੜੇ ਬੰਦੇ ਪੱਕੇ ਆ ਉੱਥੇ PR ਆ, ਉਹਨਾਂ ਨੂੰ ਕੀ ਜਿਹੜਾ ਜੌਬਸ ਵਗੈਰਾ ਮਿਲ ਰਹੀਆਂ, ਕੰਮਕਾਰ ਮਿਲ ਰਿਹਾ, ਕੰਮਾਂ ਕਾਰਾਂ ਦੀ ਜਿਹੜੀ ਹੈਗੀ ਆ ਉਹ ਗੱਡੀ ਲੀਹ 'ਤੇ ਆ ਗਈ ਜਾਂ ਕਿੱਦਾਂ ਲੋਕ ਸਰਵਾਈਵ ਕਰ ਰਹੇ ਆ?
ਹੂੰ ਹੂੰ ਇੱਥੇ ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਬੰਦਾ ਤੇ ਸਹੀ ਆ ਜਾਂ ਜਿਹੜਾ ਆਪਣੇ ਆਪ ਤੇ ਕੁਛ ਉਹਨੂੰ ਮਤਲਬ ਵੀ ਸਹੀ ਤਰੀਕੇ ਨਾਲ ਕੋਰਸ ਕੀਤੇ ਆ ਜਾਂ ਇੰਗਲਿਸ਼ ਆਉਂਦੀ ਆ ਸਹੀ ਤਰੀਕੇ ਸੈਟਲ, ਉਹਨੂੰ ਤੇ ਇੰਨਾ ਨਹੀਂ ਕੋਈ ਪ੍ਰੋਬਲਮ ਹੈਗੀ। ਪਰ ਜਿਹੜਾ ਬੰਦਾ ਆਪਣੇ ਆਪ ਜੋ ਪਤਾ ਹੁੰਦਾ ਨਾ ਆਪਣੇ ਆਪ ਨੂੰ ਵੀ ਮੈਂ ਕਿੰਨੇ ਕੁ ਪਾਣੀ ਸਟੈਂਡ ਕਰਦਾ, ਜੇ ਮੈਂ ਕਿ ਮੈਨੂੰ ਨਹੀਂ ਇੰਗਲਿਸ਼ ਆਉਂਦੀ ਤੇ ਮੈਂ ਇੰਨਾ ਵੱਡਾ ਟਰੱਕ ਫੜ ਲਿਆ ਵਾ ਤੇ ਮੈਂ ਆਪਸ ਦੇ ਮਰੂੰਗਾ, ਕਿਸੇ ਨੂੰ ਵੀ ਮਾਰੂੰਗਾ, ਉਹਨਾਂ ਲੋਕਾਂ ਲਈ ਬਹੁਤ ਜ਼ਿਆਦਾ ਖਤਰਾ ਵਾ। ਉਹਨਾਂ ਨੂੰ ਅਡੈਪਟ ਕਰਨਾ ਪੈਣਾ। ਅਡੈਪਟ ਮੀਨਸ ਵੀ ਉਹਨਾਂ ਨੂੰ ਆਪਣੇ ਸਕਿੱਲ ਮਜ਼ਬੂਤ ਕਰਨੇ ਪੈਣੇ ਆ, ਆਪਣੀ ਇੰਗਲਿਸ਼ ਮਜ਼ਬੂਤ ਕਰਨੀ ਪੈਣੀ ਆ, ਸਹੀ ਮਾਇਨੇ 'ਚ ਉਹਨਾਂ ਨੂੰ ਕਾਬਲ ਬਣਨਾ ਪੈਣਾ ਵਾ ਪੈਸੇ ਕਮਾਉਣ ਦੇ।
ਜੀ ਜੀ ਜੀ।
ਉਹਨਾਂ ਨੂੰ ਚੇਂਜ ਕਰਨੇ ਪੈਣੇ ਆ ਪ੍ਰੋਫੈਸ਼ਨ ਉਹਨਾਂ ਨੂੰ ਕੋਈ।
ਬੋਪਾਰਾਏ ਸਾਹਿਬ, ਤੁਸੀਂ ਇਸ ਵਿਸ਼ੇ 'ਤੇ ਵੀ ਜਿਹੜਾ ਹੈਗਾ ਸਟੱਡੀ ਕਰਕੇ ਰੱਖਿਓ ਜੇ, ਆਪਾਂ ਅਗਲਾ ਪੋਡਕਾਸਟ ਇਸੇ ਵਿਸ਼ੇ 'ਤੇ ਕਰਾਂਗੇ ਵੀ ਜੇ ਕਿਸੇ ਨੇ ਬਾਹਰਲੇ ਮੁਲਕ 'ਚ ਆਉਣਾ, ਖਾਸ ਕਰਕੇ ਤੁਸੀਂ ਅਮਰੀਕਾ 'ਚ ਰਹਿੰਦੇ ਹੋ, ਅਮਰੀਕਾ ਵਰਗੇ ਮੁਲਕ 'ਚ ਆਉਣਾ, ਕਿਸ ਤਰੀਕੇ ਨਾਲ ਆਇਆ ਜਾਵੇ, ਕੀ ਉਹਦੇ ਕੋਲੇ ਸਕਿੱਲ ਹੋਵੇ, ਉਹ ਸਕਿੱਲ ਨਾਲ ਉਹ ਕਿੰਨੇ ਪੈਸੇ ਕਮਾਊਗਾ, ਕਿੰਨੇ ਚਿਰ ਦੇ ਵਿੱਚ ਪੱਕਾ ਹੋਊਗਾ। ਇਹ ਚੀਜ਼ਾਂ ਜ਼ਰੂਰ ਜਿਹੜਾ ਮੈਂ ਕਹਿੰਦਾ ਵੀ ਜੇ ਤੁਸੀਂ ਇਹਦੇ 'ਤੇ ਸਟੱਡੀ ਕਰੋ, ਆਪਾਂ ਸੁਸਾਇਟੀ ਦੇ ਸਨਮੁਖ ਰੱਖੀਏ, ਤਾਂ ਮੇਰੇ ਹਿਸਾਬ ਨਾਲ ਬਹੁਤ ਸਾਰੇ ਲੋਕਾਂ ਨੂੰ ਇਸ ਚੀਜ਼ ਨਾਲ ਫਾਇਦਾ ਹੋਊਗਾ।
ਹਾਂਜੀ, ਜ਼ਰੂਰ ਜ਼ਰੂਰ, ਮੈਂ ਅਗਲੇ ਪੋਡਕਾਸਟ ਤੱਕ ਸਾਰੀ ਇਹਦਾ ਸਰਚ ਕਰਕੇ ਰੱਖਦਾ ਆ ਵੀ ਕੀ ਕਿਹੜੇ ਸਕਿੱਲਸ ਨੇ ਤੇ ਉਹ ਜਿਹੜੇ ਇੰਡੀਆ ਤੋਂ ਮਤਲਬ ਇਹਨਾਂ ਨੂੰ ਲੋੜ ਪੈ ਸਕਦੀ ਆ, ਜਿਹੜੀ ਇੱਥੋਂ ਦੀ ਪਾਪੂਲੇਸ਼ਨ ਇਹਨਾਂ ਨੂੰ ਨਹੀਂ ਪੂਰੀ ਕਰਕੇ ਦੇ ਸਕਦੀ, ਹਨਾ, ਕੋਈ ਹੋਣਗੇ ਇਦਾਂ ਦੇ।
ਜੀ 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 ਜੀ।
ਤੇ ਕੋਈ ਨਹੀਂ, ਮੈਂ ਇਹਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਰੱਖੂੰਗਾ ਤੇ ਆਪਾਂ ਅਗਲੀ ਵਾਰ ਇਹ ਕਰਾਂਗੇ ਸਾਂਝੀ।
ਕਿਉਂਕਿ ਮੇਰਾ ਵੀ ਇਹੀ ਉਦੇਸ਼ ਆ, ਤੁਹਾਡਾ ਵੀ ਇਹੀ ਉਦੇਸ਼ ਆ ਵੀ ਸਾਡੇ ਪੰਜਾਬ ਦੇ ਲੋਕ ਮਿਹਨਤ ਕਰਨ, ਪੈਸਾ ਕਮਾਉਣ, ਸਹੀ ਤਰੀਕੇ ਨਾਲ ਬਾਹਰ ਜਾਣ, ਸਹੀ ਤਰੀਕੇ ਨਾਲ ਉਹ ਜਦੋਂ ਬਾਹਰ ਜਾਣਗੇ ਪੈਸੇ ਵੀ ਕਮਾਉਣਗੇ, ਸਰਵਾਈਵ ਵੀ ਛੇਤੀ ਕਰ ਲੈਣਗੇ, ਪੰਜਾਬ 'ਚ ਵੀ ਪੈਸਾ ਭੇਜ ਸਕਣਗੇ, ਪਰਿਵਾਰ ਵੀ ਪਾਲ ਸਕਦੇ ਆ। ਪਰ ਬੇਨਤੀ ਇਹੀ ਆ ਵਾਰ-ਵਾਰ ਤੁਹਾਡੇ ਵੱਲੋਂ ਵੀ ਮੇਰੇ ਵੱਲੋਂ ਵੀ, ਵੀ ਇਹੋ ਜਿਹੇ ਬੰਦਿਆਂ ਦੇ ਬਹਿਕਾਵੇ ਦੇ ਵਿੱਚ ਨਾ ਆਓ ਜਿਨ੍ਹਾਂ ਦਾ ਕੋਈ ਸਿਰ ਨਹੀਂ ਪੈਰ ਨਹੀਂ, ਜਿਨ੍ਹਾਂ ਦੀ ਹਰੇਕ ਗੱਲ 'ਚ ਝੂਠ ਆ, ਕੋਈ ਸੱਚਾਈ ਨਹੀਂ ਗੀ।
ਹਾਂ, ਬਿਲਕੁਲ ਸਹੀ ਗੱਲ ਹੈ। ਈਵਨ ਜੇ ਆਪਾਂ ਆਪਣੀ ਕਮਿਊਨਿਟੀ ਦਾ ਸੋਚਦੇ ਹਾਂ, ਇੱਥੋਂ ਤੱਕ ਸੋਚਦੇ ਹਾਂ ਵੀ ਤੁਸੀਂ ਜੇ ਬਾਹਰ ਆ ਕੇ ਪੈਸਾ ਵੀ ਕਮਾਉਣਾ ਚਾਹੁੰਦੇ ਜੇ ਤੇ ਆਪਣੇ ਪੰਜਾਬ ਨਾਲ ਜ਼ਰੂਰ ਇਨ ਟੱਚ ਰਹੋ। ਤੁਹਾਡੀ ਜਿਹੜੀ ਮਨ ਦੀ ਸਕੂਨ ਸ਼ਾਂਤੀ ਜਿਹੜੀ ਆ, ਉਹ ਉਹਦੇ ਨਾਲ ਜੁੜ ਕੇ ਹੀ ਰਹਿ ਸਕਦੀ ਆ।
ਜੀ ਜੀ ਜੀ
ਵੇਖੋ, ਇੱਕ ਬੰਦੇ ਦੇ ਸਾਹਮਣੇ ਜਦੋਂ ਉਹਦੀ ਲੈਂਗੁਏਜ ਖਤਮ ਹੁੰਦੀ ਦਿਖੇ ਨਾ, ਉਹ ਅੰਦਰੋਂ ਅੰਦਰ ਰੋਜ਼ ਮਰਦਾ ਵਾ।
ਜੀ ਜੀ ਜੀ
ਉਹ ਸੋਚਦਾ ਵੀ ਮਤਲਬ ਵੀ ਮੈਂ ਜੋ ਸ਼ੁਰੂ ਤੋਂ ਸਿੱਖਿਆ ਹਨਾ, ਮਤਲਬ ਬੋਲਣਾ, ਆਪਣੇ ਇੰਟਰੈਕਟ ਕਰਨਾ, ਉਹ ਖਤਮ ਹੋ ਰਹੀ ਹੌਲੀ ਹੌਲੀ ਤੇ ਇਹ ਬਹੁਤਾ ਚਿਰ ਰਹਿਣੀ ਨਹੀਂ।
ਜੀ
ਉਹਨੂੰ ਇਹ ਵੀ ਦਿਖਣ ਡਿਆ ਵਾ ਵੀ ਇਹ ਕੰਮ ਚੱਲਣਾ ਬਹੁਤਾ ਚਿਰ, ਤੇ ਉਹਦੇ ਮਨ ਦੀ ਜਿਹੜੀ ਅਵਸਥਾ ਉਹ ਹੀ ਇਹ ਸਮਝ ਸਕਦਾ ਵਾ ਵੀ ਬੜੀ ਮਾੜੀ ਗੱਲ ਹੈ।
ਜੀ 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 ਜੀ
ਹਰ ਇੱਕ ਕੌਮ ਦਾ ਨਾ ਇੱਕ ਟਾਰਗੇਟ ਹੁੰਦਾ ਵੀ ਸਾਡੀ ਜਿਹੜੀ ਲੈਂਗੁਏਜ ਆ ਜਾਂ ਸਾਡਾ ਕਲਚਰ ਹੈ, ਉਹ ਇਹੋ ਜਿਹਾ ਹੋਵੇ ਵੀ ਹਮੇਸ਼ਾ ਲਈ ਚੱਲੇ। ਜੋ ਅਸੀਂ ਸ਼ੁਰੂ ਤੋਂ ਸਿੱਖਿਆ ਨਾ, ਉਹੀ ਹੀ ਸਾਡੇ ਪੀੜ੍ਹੀ ਅੱਗੇ ਕਰਦੀ ਹੋਊਗੀ।
ਜੀ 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 ਰਾਈਟ।
ਤੇ ਇਸ ਵੇਲੇ ਪੰਜਾਬੀ ਬਹੁਤ ਮਤਲਬ ਆਪਣੀ ਲੈਂਗੁਏਜ ਖਤਰੇ 'ਚ ਆ, ਤੇ ਮੈਨੂੰ ਇੰਨਾ ਵੀ ਪਤਾ ਵਾ ਵੀ ਬਹੁਤਾ ਚਿਰ ਕੰਮ ਰਹਿਣਾ ਨਹੀਂ, ਪਰ ਹਾਂ, ਰੱਬ ਕੁਛ ਵੀ ਕਰ ਸਕਦਾ ਵੇਖੋ, ਜੇ ਉਹ ਚਾਹਵੇ।
ਜੀ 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 ਜੀ
ਜੇ ਆਪਣੇ ਭਾਈਚਾਰਾ ਇੰਨਾ ਸਟਰੋਂਗ ਹੋ ਜੇ ਵੀ ਬਾਹਰ ਆ ਕੇ ਪੈਸੇ ਕਮਾ ਕੇ ਵੀ ਉਹ ਪੰਜਾਬ ਦਾ ਹੀ ਸੋਚਣ, ਪੰਜਾਬ ਦਾ ਹੀ ਆਪਣਾ ਉਹ ਤਰੱਕੀ ਕਰਨ, ਉੱਚਾ ਕਰਨ, ਤੇ ਬਚ ਵੀ ਸਕਦੇ।
ਜੀ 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 ਬਿਲਕੁਲ ਬਿਲਕੁਲ। ਚਲੋ ਜੀ ਬੋਪਾਰਾਏ ਸਾਹਿਬ, ਉਮੀਦ ਕਰਦੇ ਹਾਂ ਵੀ ਉਹ ਜਿਹਾ ਸਮਾਂ ਆਊਗਾ, ਮੁੜ ਜਿਹੜੀ ਬਹਾਰ ਹੈ ਉਹ ਤਰੱਕੀ ਹੈ ਜਿਹੜੀ ਹੈਗੀ। ਚਲੋ ਤਰੱਕੀ ਤਾਂ ਪੰਜਾਬ ਕਰ ਹੀ ਰਿਹਾ, ਇੰਡੀਆ ਵੀ ਕਰ ਰਿਹਾ ਬਹੁਤ ਵੱਡੇ ਲੈਵਲ 'ਤੇ, ਪਰ ਜੇ ਗੱਲ ਹੈ ਵੀ ਜਿਹੜੇ ਪੰਜਾਬੀਆਂ ਨਾਲ ਜੇ ਯੋਗਦਾਨ ਪਾਉਣ, ਖਾਸ ਕਰਕੇ ਜਿਹੜੇ NRI ਆ, ਤਾਂ ਹੋਰ ਤਰੱਕੀ ਦੀਆਂ ਰਾਹਾਂ ਨੂੰ ਜਿਹੜਾ ਹੈਗਾ ਅਪਣਾ ਸਕਦਾ ਪੰਜਾਬ।
ਹਾਂ,
ਅਤੇ ਬੋਪਾਰਾਏ ਸਾਹਿਬ, ਕੋਈ ਹੋਰ ਗੱਲਬਾਤ ਜਿਹੜੀ ਰਹਿ ਗਈ ਹੋਵੇ?
ਨਹੀਂ, ਠੀਕ ਹੈ, ਤੁਸੀਂ ਜੋ ਕਹਿਤਾ ਆਪਾਂ ਅਗਲੇ ਪੋਡਕਾਸਟ ਤੇ ਰਿਸਰਚ ਕਰਾਂਗੇ।
ਜੀ
ਤੇ ਇੱਕ ਹੋਰ ਆਪਣਾ NRI ਭਰਾਵਾਂ ਨੂੰ ਮੈਂ ਅਖੀਰ ਤੇ ਬੇਨਤੀ ਕਰਨਾ ਚਾਹੁੰਦਾ ਵੀ ਵੇਖੋ, ਮੱਥੇ ਟੇਕਣ ਤੇ ਵੱਡੇ ਗੁਰਦੁਆਰੇ ਬਣਾਉਣ ਨਾਲੋਂ ਜੇ ਤੁਸੀਂ ਆਪਣੇ ਪੰਜਾਬ 'ਚ ਇਹੋ ਜਿਹੇ ਐਜੂਕੇਸ਼ਨ ਇੰਸਟੀਟਿਊਸ਼ਨ ਬਣਾ ਦਿਓ ਨਾ ਜਿੱਥੇ ਤਾਂ ਉੱਥੇ ਪੰਜਾਬੀ ਬੋਲਣ ਤੇ ਪਾਬੰਦੀ ਨਾ ਹੋਵੇ, ਹਨਾ।
ਜੀ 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 ਜੀ
ਅੱਜ ਕੱਲ੍ਹ ਹਰ ਕੁਝ ਸੰਭਵ ਆ। ਜੇ ਹਾਈ ਲੈਵਲ ਦੇ ਸਕੂਲ ਇਹੋ ਜਿਹੇ ਬਣ ਜਾਣ ਵੀ ਉਹ ਤੁਹਾਡੀ ਇੰਗਲਿਸ਼ ਵੀ ਮਜ਼ਬੂਤ ਕਰਨ ਤੇ ਉੱਥੇ ਇਹ ਨਾ ਕੋਈ ਹੋਵੇ ਵੀ ਤੁਹਾਨੂੰ ਹਿੰਦੀ ਬੋਲਣੀ ਜ਼ਰੂਰੀ ਆ ਤੇ ਪੰਜਾਬੀ ਬੋਲੂ ਤੇ ਫਾਈਨ ਲੱਗੂਗਾ।
ਜੀ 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 ਜੀ
ਵੇਖੋ, ਇਹ ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਸੇਵਾ ਹੋ ਸਕਦੀ ਇਸ ਸਮੇਂ ਦੇ ਮੁਤਾਬਕ।
ਬਿਲਕੁਲ, ਜਮਾਂ ਜਮਾਂ ਸਹੀ ਗੱਲ ਆ ਤੁਹਾਡੀ, ਬਹੁਤ ਹੀ ਡੂੰਘੀ ਅਤੇ ਜਿਹੜੀ ਸਪਸ਼ਟ ਜਿਹੜੀ ਸੋਚ ਆ, ਉਹ ਜ਼ਰੂਰ ਇੱਦਾਂ ਦਾ ਆਪਾਂ ਨੇ ਪੰਜਾਬੀਆਂ ਨੂੰ ਸੋਚਣਾ ਚਾਹੀਦਾ। ਅਤੇ ਉਮੀਦ ਹੈ ਕਿ ਅੱਜ ਦੇ ਜਿਹੜੇ ਪੋਡਕਾਸਟ ਤੋਂ, ਗੱਲਾਂ ਬਾਤਾਂ ਤੋਂ ਕੁਛ ਨਾ ਕੁਛ ਜ਼ਰੂਰ ਸੁਸਾਇਟੀ ਦੇ ਵਿੱਚ ਕੋਈ ਪੋਜ਼ੀਟਿਵ ਚੀਜ਼ ਜਿਹੜੀ ਹੈਗੀ ਆ ਉਹ ਨਿਕਲ ਕੇ ਆਊਗੀ, ਜਾਂ ਪੋਜ਼ੀਟਿਵ ਚੀਜ਼ ਅਸੀਂ ਕੋਈ ਇਸ ਪੋਡਕਾਸਟ ਰਾਹੀਂ ਸੁਸਾਇਟੀ ਨੂੰ ਦੇ ਰਹੇ ਹਾਂ। ਬੋਪਾਰਾਏ ਸਾਹਿਬ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਛੇਤੀ ਇੱਕ ਨਵਾਂ ਪੋਡਕਾਸਟ ਜਿਹੜਾ ਆਪਾਂ ਗੱਲ ਕੀਤੀ ਆ ਉਹ ਲੈ ਕੇ ਜਨਤਾ ਦੇ ਸਾਹਮਣੇ ਸਨਮੁਖ ਹੋਵਾਂਗੇ। ਬਹੁਤ ਸ਼ੁਕਰੀਆ।
ਹਾਂਜੀ, ਜ਼ਰੂਰ ਜ਼ਰੂਰ, thank you, ਧੰਨਵਾਦ।